ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਦੀ ਜਿਹੜੀਆਂ ਮੈਂ ਕੁਝ ਲਾਈਨਾਂ ਆ ਜੋ ਕਿਸੇ ਨੇ ਲਿਖੀਆਂ ਆ, ਔਰਤ ਦੀ ਵਡਿਆਈ ਕੀਤੀ ਹੈ ਇਹਦੇ ਵਿੱਚ। ਇਹ ਔਰਤ ਕੱਲੀ ਮੈਂ ਨਹੀਂ ਜਾਂ ਮੇਰੀ ਬੇਟੀ ਨਹੀਂ, ਇਹ ਔਰਤਾਂ ਸਾਰੀਆਂ ਹੀ ਆ, ਚਾਹੇ ਕੋਈ ਵੀ ਆ, ਸਾਰੀਆਂ ਔਰਤਾਂ ਇਸ ਚੀਜ਼ ਦੇ, ਜੋ ਇਹ ਲਾਈਨਾਂ ਲਿਖੀਆਂ ਉਹਨਾਂ ਲਈ ਹੈਗੀਆਂ। ਵੀ ਇਹ ਕੱਲੀ ਮੇਰੇ ਵਾਸਤੇ ਨਹੀਂ ਜਾਂ ਕਿਸੇ ਮੇਰੀ ਬੇਟੀ ਵਾਸਤੇ ਨਹੀਂ ਹੈਗੀਆਂ, ਇਹ ਲਾਈਨਾਂ ਸਾਰਿਆਂ ਲਈ ਆ। ਇਹਦੇ ਵਿੱਚ ਔਰਤ ਦੀ ਬਹੁਤ ਵਡਿਆਈ ਕੀਤੀ ਗਈ ਆ ਤੇ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣੀ ਆ ਇਹ ਲਾਈਨਾਂ। ਕੀ ਕਹਿੰਦੇ ਹਨ? ਧੰਨ ਹੈ ਔਰਤ ਤੂੰ, ਤੇਰਾ ਦੇਣ ਕੋਈ ਨਹੀਂ ਦੇ ਸਕਦਾ। ਧੰਨ ਹੈ ਔਰਤ ਤੂੰ, ਤੇਰਾ ਦੇਣ ਕੋਈ ਨਹੀਂ ਦੇ ਸਕਦਾ। ਸਰੀਰ ਤੇਰਾ ਹਲਦੀ ਲੱਗਦੀ ਹੈ ਪੁਰਸ਼ ਦੇ ਨਾਮ ਦੀ। ਧੰਨ ਹੈ ਔਰਤ ਤੂੰ, ਤੇਰਾ ਦੇਣ ਕੋਈ ਨਹੀਂ ਦੇ ਸਕਦਾ। ਮਾਂਗ ਤੇਰੀ ਸੰਦੂਰ ਪੁਰਸ਼ ਦੇ ਨਾਮ ਦਾ। ਧੰਨ ਹੈ ਔਰਤ ਤੂੰ। ਮੱਥਾ ਤੇਰਾ ਬਿੰਦੀ ਪੁਰਸ਼ ਦੇ ਨਾਮ ਦੀ। ਗਲਾ ਤੇਰਾ ਮੰਗਲ ਸੂਤਰ ਪੁਰਸ਼ ਦੇ ਨਾਮ ਦਾ। ਧੰਨ ਹੈ ਔਰਤ ਤੂੰ, ਤੇਰਾ ਦੇਣ ਕੋਈ ਨਹੀਂ ਦੇ ਸਕਦਾ। ਹੱਥ ਤੇਰੇ ਮਹਿੰਦੀ ਲੱਗਦੀ ਹੈ ਪੁਰਸ਼ ਦੇ ਨਾਮ ਦੀ। ਧੰਨ ਹੈ ਔਰਤ ਤੂੰ, ਤੇਰਾ ਦੇਣ ਕੋਈ ਨਹੀਂ ਦੇ ਸਕਦਾ। ਬਾਹਾਂ ਤੇਰੀਆਂ ਚੂੜੀਆਂ ਪੈਂਦੀਆਂ ਨੇ ਪੁਰਸ਼ ਦੇ ਨਾਮ ਦੀਆਂ। ਪੈਰੀਂ ਹੱਥ ਲਾਵੇਂ ਤੂੰ, ਅਸ਼ੀਰਵਾਦ ਪੁਰਸ਼ ਦੇ ਨਾਮ ਦਾ। ਧੰਨ ਹੈ ਔਰਤ ਤੂੰ, ਤੇਰਾ ਦੇਣ ਕੋਈ ਨਹੀਂ ਦੇ ਸਕਦਾ। ਕਰਵਾ ਚੌਥ ਰੱਖੇ ਤੂੰ, ਉਮਰ ਵਧੇ ਪੁਰਸ਼ ਦੀ। ਧੰਨ ਹੈ ਔਰਤ ਤੂੰ, ਤੇਰਾ ਦੇਣ ਕੋਈ ਨਹੀਂ ਦੇ ਸਕਦਾ। ਅਖੀਰ ਵਿੱਚ ਬੱਚੇ ਨੂੰ ਪਾਲੇ ਪਲੋਸੇ ਤੂੰ, ਬੱਚਾ ਪੁਰਸ਼ ਦੇ ਨਾਮ ਦਾ। ਧੰਨ ਹੈ ਔਰਤ ਤੂੰ, ਤੇਰਾ ਦੇਣ ਕੋਈ ਨਹੀਂ ਦੇ ਸਕਦਾ। ਧੰਨ ਹੈ ਔਰਤ ਤੂੰ, ਤੇਰਾ ਦੇਣ ਕੋਈ ਨਹੀਂ ਦੇ ਸਕਦਾ। ਤੁਹਾਨੂੰ ਇਹ ਮੇਰੀਆਂ ਲਾਈਨਾਂ ਕਿੱਦਾਂ ਦੀਆਂ ਲੱਗੀਆਂ? ਇਹ ਮੈਂ ਨਹੀਂ ਲਿਖੀਆਂ, ਕਿਸੇ ਹੋਰ ਦੀਆਂ ਲਿਖੀਆਂ ਹੋਈਆਂ ਲਾਈਨਾਂ ਆ, ਜਿਹੜੀਆਂ ਕਿ ਮੈਨੂੰ ਬਹੁਤ ਪਸੰਦ ਆਈਆਂ। ਤੇ ਤੁਹਾਨੂੰ ਇਹ ਕਿਸ ਤਰ੍ਹਾਂ ਲੱਗੀਆਂ, ਤੁਸੀਂ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ video ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਮਿਲਾਂਗੇ ਕਿਸੇ ਹੋਰ video ਵਿੱਚ, ਓਨਾ ਚਿਰ ਜੀ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ।